ਉਹ ਪੁੱਤ, ਉਰੇ ਆ, ਮੇਰੀ ਗੱਲ ਸੁਣ।
ਆ ਗਿਆ ਬਾਪੂ।
ਉਹ ਤੂੰ ਮੱਗਰ ਕੇ ਮੁੰਡਿਆਂ ਨਾਲ ਨਾ ਰਿਹਾ ਕਰ ਯਾਰ, ਤੈਨੂੰ ਪਤਾ ਤਾਂ ਹੈਗਾ ਆਪਣੀ ਪਹਿਲਾਂ ਤੋਂ ਬਣਦੀ ਨਹੀਂ ਉਹਨਾਂ ਨਾਲ।
ਸੋਡੀ ਨਾ ਬਣਦੀ ਹੋਵੇ ਯਾਰ ਬਾਪੂ, ਇਸ ਤਾਂ ਭਰਾਵਾਂ ਵਾਂਗੂ ਰਹਿੰਦੇ ਆ ਯਾਰ, ਇਕੱਠੇ ਪੜ੍ਹਦੇ ਆ ਵਧੀਆ।
ਪੁੱਤ, ਸ਼ਰੀਕ ਸ਼ਰੀਕ ਹੀ ਹੁੰਦਾ, ਮੰਨ ਲਾ ਮੇਰੀ ਗੱਲ ਤੂੰ।
ਓ ਯਾਰ ਊਂ ਹੀ ਮਰੀ ਜਾਂਦਾ ਬਾਪੂ ਆਦਮੀ ਯਾਰ ਤੂੰ ਤਾਂ।
ਪੁੱਤ, ਬਿੱਕਰ ਕਹਿਣਾ ਆਪਣੀ ਕਿੰਨੀ ਲਾਗ ਡਾਟ ਆ ਯਾਰ, ਤੂੰ ਉਹਨਾਂ ਦੇ ਮੁੰਡੇ ਨਾਲ ਤੁਰਿਆ ਫਿਰਦਾਗਾ।
ਮੇਰੀ ਤਾਂ ਬਾਪੂ ਲਿਹਾਜ਼ ਉਹਨਾਂ ਨਾਲ, ਮੈਂ ਜਾਣਾ ਹੀ ਹੈਗਾ।
ਕਿੰਨੇ ਸਾਲਾਂ ਤੋਂ ਤਾਂ ਉਹ ਆਪਣੀ ਜ਼ਮੀਨ ਵਾਹੀ ਜਾਂਦੇ ਆ ਯਾਰ, ਤੂੰ ਫੇਰ ਉਹਨਾਂ ਨਾਲ ਤੁਰਿਆ ਫਿਰਦਾਗਾ। ਰੜਕ ਰੱਖੀ ਦੀ ਹੁੰਦੀ ਆ ਪੁੱਤ।
ਕਿਹੜੀ ਰੜਕ ਬਾਪੂ ਯਾਰ, ਤੁਹਾਡੀ ਹੋਊ ਕੋਈ ਰੜਕ, ਸਾਡਾ ਤਾਂ ਭਰਾਵਾਂ ਵਾਲਾ ਪਿਆਰ ਹੈ।
ਗੱਲ ਸੁਣ ਪੁੱਤ, ਅਸੀਂ ਤਾਂ ਹੁਣ ਹੋ ਗਏ ਬੁੜੇ ਯਾਰ, ਅਣਖ ਰੱਖੀ ਦੀ ਹੁੰਦੀ ਹੈਗੀ। ਜਿਹੜਾ ਨੁਕਸਾਨ ਆਪਣਾ ਕੀਤਾ ਉਹਨਾਂ ਨੇ, ਉਹ ਰੜਕ ਤੂੰ ਕੱਢਣੀ ਆ ਹੁਣ, ਸਮਝ ਗਿਆ ਪੁੱਤ? ਲਿਹਾਜ਼ ਤਾਂ ਤੂੰ ਰੱਖੀ ਹੈਗੀ, ਹੁਣ ਉਹਦਾ ਫਾਇਦਾ ਲੈ, ਉਹਨਾਂ ਦੇ ਮੁੰਡੇ ਨੂੰ ਨਸ਼ੇ ਤੇ ਲਾ, ਕਿਵੇਂ ਮਰਜ਼ੀ ਕਰ, ਆਪਾਂ ਉਹਨਾਂ ਦਾ ਹੁਣ ਘਰ ਪੱਟਣਾਗਾ।
ਆ ਬਾਪੂ ਯਾਰ, ਕੀ ਫੁੱਦੂ ਜਿਹੀਆਂ ਗੱਲਾਂ ਕਰੀ ਜਾਂਦਾ, ਮੈਥੋਂ ਨੀ ਇਹ ਘਟੀਆ ਕੰਮ ਹੁੰਦਾ।
ਪੁੱਤ, ਤੈਨੂੰ ਬਾਪੂ ਚਾਹੀਦਾ ਕਿ ਉਹ ਚਾਹੀਦੇ ਹੈਗੇ? ਜੇ ਆਹ ਕੰਮ ਨਾ ਕੀਤਾ ਨਾ ਤੂੰ, ਮੇਰਾ ਮਰੇ ਦਾ ਮੂੰਹ ਦੇਖੇਗਾ ਤੂੰ। ਪੁੱਤ, ਮੇਰੀ ਗੱਲ ਤੇ ਗੌਰ ਕਰ ਲਈ।
ਉਹ ਯਾਰ, ਬਾਪੂ ਨੇ ਕਿਹੜੇ ਚੱਕਰਾਂ 'ਚ ਪਤਾ ਕੀ ਕਰਾਂ, ਕੀ ਕਰਾਂ ਯਾਰ, ਬਾਪੂ ਵੀ ਨਾ ਕੋ ਖਾ ਪੀ ਲੈ, ਮੈਂ ਨਾ ਔਖਾ ਹੋਈ ਪਰ ਪੱਟਿਆ ਅਭੀ ਨਾਲ ਵੀ ਐਂ ਕਿਵੇਂ ਕਰਦਾ ਯਾਰ? ਕੁਛ ਨਹੀਂ ਹੁੰਦਾ ਫਿਰ, ਕੁਛ ਆ ਕੰਮ ਤਾਂ ਕਰਨਾ ਹੀ ਪਊਗਾ, ਬਾਪੂ ਵੀ ਨਾ ਗਵਾ ਲਈਏ ਕਿਤੇ ਹੱਥੋਂ। ਹਾਂ ਲਵੀ, ਕਿੱਥੇ ਆ ਓਏ? ਆਇਆ ਮੋਟਰ ਤੇ, ਪ੍ਰੋਗਰਾਮ ਬਣਾਇਆ ਵਾ ਪੂਰਾ, ਪਾਰਟੀ ਸ਼ਾਰਟੀ ਕਰਦੇ ਆ। ਆ ਓਏ ਲਵੀ।
ਕਿਵੇਂ ਆ ਬਾਈ?
ਠੀਕ ਆ।
ਅੱਜ ਕਾਹਦੀ ਪਾਰਟੀ ਕਰੀ ਜਾਂਦਾ?
ਕੁਛ ਨਹੀਂ, ਪੇਗ ਲਾਉਣੇ ਆ ਘੁੱਟ ਘੁੱਟ।
ਨਾ ਬਈ, ਤੈਨੂੰ ਪਤਾ ਤਾਂ ਹੈਗਾ ਮੈਂ ਤਾਂ ਕਿਤੇ ਲਾਈ ਨਹੀਂ।
ਉਹ ਮੈਂ ਕਿਹੜਾ ਰੋਜ਼ ਹੀ ਪੀਂਦਾ ਹੈ, ਅੱਜ ਹੀ ਲਾਉਣੀ ਹੈਗੀ।
ਉਹ ਨਹੀਂ ਬਈ ਯਾਰ।
ਉਹ ਕੁਛ ਨਹੀਂ ਹੁੰਦਾ, ਥੋੜੀ ਥੋੜੀ ਲਾਉਣੀ ਹੈਗੀ।
ਚੱਲ ਯਾਰ, ਜੇ ਬਾਹਲਾ ਜ਼ੋਰ ਪਾਉਣਾ ਤਾਂ ਲਾ ਲੈਂਦੇ।
ਹੋਰ ਥੋੜੀ ਥੋੜੀ ਲਾਵਾਂਗੇ। ਲਾ ਓਏ।
ਬਾਈ ਕੌੜੀ ਵਾਲੀ ਆ ਯਾਰ।
ਮੈਂ ਤਾਂ ਆਪ ਪਹਿਲੇ ਦਿਨ ਲਾਈ ਅੱਜ, ਥੋੜੀ ਥੋੜੀ ਹੋਰ ਲਾ ਲਈਏ, ਨਜ਼ਾਰਾ ਜਾਉਣ ਲੱਗਿਆ ਹੁਣ ਤਾਂ।
ਪਾ ਲਾ। ਕੁਜ਼ੇ ਤੂੰ ਮੇਰਾ ਬਾਲਾ ਘੈਂਟ ਯਾਰ ਆ, ਮੇਰਾ ਭਰਾ ਹੀਰਾ ਤੂੰ। ਨਜ਼ਾਰੇ ਆ ਗਏ, ਇੱਕ ਪੈਗ ਹੋਰ ਵਾਲਾ।
ਆ ਦਿੰਨੇ ਆ। ਲੈ ਓਏ, ਤੂੰ ਲਾ, ਮੈਨੂੰ ਤਾਂ ਨਸ਼ਾ ਜਿਹਾ ਮੈਨੂੰ ਲੱਗਦਾ ਬਾਹਲਾ ਹੋ ਗਿਆ, ਤੂੰ ਪੀ, ਤੈਨੂੰ ਮੈਂ ਵੱਡਾ ਪੈਗ ਹੀ ਪਾਤਾ। ਕਿਉਂ ਆਇਆ ਨਜ਼ਾਰਾ?
ਬਾਈ ਬੜਾ ਨਜ਼ਾਰਾ ਆਇਆ, ਬਿਨਾਂ ਚਟੋਲ ਤੋਂ ਝੂਟੇ ਆਈ ਜਾਂਦੇ ਆ।
ਰੋਜ਼ ਹੀ ਲਾਇਆ ਕਰਕੇ ਫਿਰ।
ਲਾ ਲਿਆ ਕਰਾਂਗੇ ਬਾਈ।
ਚੰਗਾ ਓਏ, ਮੈਂ ਜਾਣਾ, ਤੂੰ ਜਾ ਕਰੀ।
ਆ ਕਿੱਧਰੋਂ ਆਉਂਦਾ ਡਿੱਗਦਾ ਜਾ ਪਤੰਦਰ, ਕਿੱਥੋਂ ਆਇਆ ਓਏ?
ਖੁਸ਼ੇ ਦੀ ਮੋਟਰ ਤੋਂ ਆਇਆ ਬਾਪੂ, ਦਾਰੂ ਪੀ ਕੇ ਆਇਆ ਅੱਜ ਜੱਟ ਦਾਰੂ।
ਉਹ ਤਾਂ ਦਿਸੀ ਜਾਂਦਾ, ਤੈਨੂੰ ਕਿਹਾ ਸੀ ਨਾ ਰਲਿਆ ਕਰ ਉਹਦੇ ਨਾਲ, ਆਹੀ ਕੰਮਾਂ ਤੇ ਲਾਊ ਤੈਨੂੰ ਹੁਣ।
ਬਾਪੂ ਯਾਰ ਆ ਮੇਰਾ ਖੁਸ਼ਾ, ਖੁਸ਼ੇ ਨੂੰ ਗਲਤ ਨਾ ਬੋਲੀ ਮੇਰੇ ਯਾਰ ਨੂੰ। ਖੁਸ਼ੇ ਨੂੰ ਫੋਨ ਲਾਈਏ ਯਾਰ। ਹੈਲੋ, ਕਿਵੇਂ ਆ ਖੁਸ਼ੇ? ਓਏ ਪੈਗ ਲਾਈਏ ਅੱਜ, ਬਣਾਈਏ ਮਾਹੌਲ, ਰਾਤ ਬੜਾ ਨਜ਼ਾਰਾ ਆਇਆ ਬਈ।
ਉਹ ਮੈਂ ਤਾਂ ਕੰਮ 'ਚ ਐ, ਮੈਂ ਤੈਨੂੰ ਘਰੇ ਫੜਾ ਜਾਣਾ, ਦੇਸੀ ਦਾਰੂ ਹੈਗੀ, ਬਾਹਰ ਗਏ ਆ ਜੀ। ਠੀਕ ਹੈ, ਲੈ ਓਏ, ਘਰੇ ਬਣਾਈ ਸੀ, 2 ਲੀਟਰ ਵਾਲੀ ਹੈਗੀ, ਇਹ ਤਾਂ ਕਈ ਦਿਨ ਲੰਘ ਜਾਣਗੇ।
ਧੰਨਵਾਦ ਬਈ ਖੁਸ਼ਾ, ਤੇਰੇ ਵਰਗਾ ਯਾਰ ਨਹੀਂ ਮਿਲਣਾ ਮੈਨੂੰ।
ਬਸ ਠੀਕ ਹੈ, ਤੂੰ ਪੀ ਕੇ ਦੇਖੀ, ਨਜ਼ਾਰੇ ਲਿਆ ਤੂੰ।
ਓ ਬਾਪੂ, ਓ ਤੂੰ ਮੇਰੇ ਯਾਰ ਨੂੰ ਖੁਸ਼ੇ ਨੂੰ ਮਾੜਾ ਕਹਿੰਦਾ ਸੀ ਓਏ। ਓ ਬਾਪੂ ਮੇਰਾ ਹੀਰਾ ਭਰਾ ਓਏ।
ਪੱਟ ਤਾਂ ਸ਼ਰੀਕਾਂ ਨੇ ਮੇਰਾ ਪੁੱਤ, ਇਹ ਵੀ ਮੰਨਿਆ ਨਹੀਂ, ਆਤਾ ਨਸ਼ੇ ਤੇ।
ਓ ਬਾਪੂ ਮੈਨੂੰ ਨਸ਼ਾ ਲਿਆ ਦੋ ਓਏ, ਮੇਰੀ ਜਾਨ ਨਿਕਲ ਜੂਗੀ। ਓ ਬਾਪੂ ਲਿਆ ਦੇ ਕੁਛ, ਲਿਆ ਦੋ ਕੁਛ, ਮੇਰੀ ਜਾਨ ਨਿਕਲ ਜੂ
ਆ ਲੈ, ਆ ਲੈ ਪੁੱਤ, ਭੁੱਕੀ ਖਾ ਲਾ, ਕਿਸੇ ਤੋਂ ਮੰਗ ਕੇ ਲਿਆਇਆ।
ਬਾਪੂ।
ਉਹ ਪੁੱਤ ਕੀ ਹੋ ਗਿਆ, ਬੋਲਦਾ ਕਿਉਂ ਨਹੀਂ ਤੂੰ? ਉਹ ਤੈਨੂੰ ਬਥੇਰਾ ਸਮਝਾਇਆ ਸੀ, ਸ਼ਰੀਕ ਸ਼ਰੀਕ ਹੀ ਹੁੰਦਾ, ਪੱਟਤਾ ਨਾ ਕਰ।
ਬਾਪੂ, ਤੇਰੇ ਕਹੇ ਬੋਲ ਪਗਾਤੇ, ਪੱਟ ਤਾਂ ਸ਼ਰੀਕ ਦਾ ਘਰ।
ਉਹ ਸਾਵਾ ਸੇ ਪੁੱਤਰਾ, ਇੱਕ ਠਾਰਤੀ ਇੱਕ ਸ਼ਰੀਕਾਂ ਦੇ ਧੌਣ ਚੋਂ ਕਿੱਲਾ ਕੱਢਤਾ ਹੁਣ।
ਮੇਰਾ ਘਰ ਤਾਂ ਪੱਟਤਾ, ਛੱਡਦਾ ਤੁਹਾਡਾ ਵੀ ਨਹੀਂ।